ਅਸੀਂ ਸੁਣਿਆ ਕਿ ਤੁਹਾਡੇ ਕੋਲ ਕਾਫੀ ਬਿਮਾਰੀਆਂ ਦਾ ਜਿਹੜਾ ਇਲਾਜ ਹੁੰਦਾ ਬਖਸ਼ ਦੇ ਨਾਲ। ਸੋ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ।
ਸ਼ੂਗਰ, ਸਰਵਾਈਕਲ, ਗਠੀਆ, ਮਾਈਗ੍ਰੇਨ, ਜੋੜਾਂ 'ਚ ਦਰਦ ਹੈ, ਠੀਕ ਹੈ, ਰੀੜ੍ਹ ਦੀ ਹੱਡੀ 'ਚ ਦਰਦ ਹੈ, ਤੁਹਾਡੇ ਪੈਰਾਂ 'ਚ ਸੂਈਆਂ ਚੁੱਭਦੀਆਂ ਨੇ, ਟਾਈਫਾਇਡ ਆ ਕਿਸੇ ਨੂੰ, ਠੀਕ ਹੈ, ਕਿਸੇ ਬੰਦੇ ਨੂੰ ਫਲਵੈਰੀ ਹੈ ਜਾਂ ਕਿਸੇ ਦੇ ਦਾਣੇ ਨਿਕਲਦੇ ਆ, ਛਪਾਕੀ ਆ, ਜਾਂ ਕਈ ਬੰਦਿਆਂ ਦੀ ਆਵਾਜ਼ ਚਲੇ ਜਾਂਦੀ ਆ ਕੰਨਾਂ ਦੀ, ਉੱਚਾ ਸੁਣਨ ਲੱਗ ਜਾਂਦਾ। ਉਹ ਹਰ ਇੱਕ 120 ਬਿਮਾਰੀਆਂ ਦਾ ਮੈਂ ਧਾਗਾ ਦਿੰਦਾ, ਉਹ ਵੀ ਬਿਲਕੁਲ ਫ੍ਰੀ ਆ ਸਾਡਾ।
ਟੋਟਲ 120 ਬਿਮਾਰੀਆਂ ਨੇ ਜਿਨ੍ਹਾਂ ਦਾ ਤੁਸੀਂ ਧਾਗਾ ਦੇ ਕੇ ਇਲਾਜ ਕਰਦੇ ਹੋ। ਬਿਮਾਰੀਆਂ ਨੇ, ਉਹਨਾਂ ਨੂੰ ਕੀ ਕਰਨਾ ਪਏਗਾ ਤੁਹਾਡੇ ਕੋਲ ਆ ਕੇ? ਸਾਰੀਆਂ ਬਿਮਾਰੀਆਂ ਦਾ ਇਲਾਜ ਸੇਮ ਹੀ ਹੈ ਕਿ ਕੁਝ ਦਵਾਈ ਵੀ ਦੇਣੀ ਪੈਂਦੀ ਹੈ?
ਜਿੰਨਾ ਬੰਦਿਆਂ ਦੀ ਮੰਨ ਕੇ ਚੱਲੋ ਖਾਣ ਪੀਣ ਗਲਤ ਹੈ ਥੋੜ੍ਹਾ ਜਿਹਾ, ਜਾਂ ਖਾਣ ਪੀਣ ਸਹੀ ਨਹੀਂ ਹੈਗਾ, ਜਾਂ ਜਿਨ੍ਹਾਂ ਨੂੰ ਕਬਜ਼ ਬਹੁਤ ਪੁਰਾਣੀ ਆ, 10 ਸਾਲ, 5 ਸਾਲ, 20 ਸਾਲ ਪੁਰਾਣੀ ਕਬਜ਼ ਹੈ, ਠੀਕ ਹੈ ਜੀ, ਸਾਨੂੰ ਰੋਟੀ ਖਾ ਲੈਂਦੇ ਹਾਂ, ਸਾਨੂੰ 5-5 ਦਿਨ ਟੋਇਲਟ ਨਹੀਂ ਅਸੀਂ ਜਾਂਦੇ ਹੈਗੇ, ਉਹਨਾਂ ਬੰਦਿਆਂ ਨੂੰ ਮੈਂ ਦਵਾਈ ਦਿੰਦਾ। ਸਿਰਫ ਔਰ ਸਿਰਫ ਲੀਵਰ ਵਾਲਿਆਂ ਨੂੰ, ਜਿਨ੍ਹਾਂ ਨੂੰ ਸ਼ੂਗਰ 10 ਸਾਲ, 20 ਸਾਲ ਪੁਰਾਣੀ ਹੈ, ਜਾਂ ਮੈਂ ਉਹਨਾਂ ਨੂੰ ਦਵਾਈ ਦਿੰਦਾ। ਜਿਹੜੀ ਮੈਡੀਸਨ ਆ ਉਹ ਸਿਰਫ ਸਾਡੀ ਨਾਮ ਮਾਤਰ ਹੀ ਆ। ਫਿਲਹਾਲ ਤਾਂ ਮੇਰਾ ਧਾਗਾ ਹੀ ਕੰਮ ਕਰਦਾ ਵਾ, ਜਿਹੜਾ ਧਾਗਾ ਜਿਹਦੇ ਮੈਂ ਪਾਤਾ, ਉਹ ਧਾਗੇ ਦੇ ਨਾਲ ਉਹ ਬੰਦਾ ਠੀਕ ਹੋ ਜਾਂਦਾ।
ਉਹ ਧਾਗਾ ਜਿਹੜਾ ਕਿੰਨਾ ਚਿਰ ਪਾ ਕੇ ਰੱਖਣਾ ਹੁੰਦਾ, ਕੋਈ ਇਸ ਦੀ ਵੀ ਕੋਈ ਬੰਦਿਸ਼ ਹੈਗੀ ਹੈ?
ਦੇਖੋ ਜੀ, ਇਹ ਧਾਗੇ ਦੀ ਕੋਈ ਬੰਦਿਸ਼ ਨਹੀਂ। ਜਿਸ ਦਿਨ ਤੁਸੀਂ ਠੀਕ ਹੋਣ ਲੱਗ ਗਏ, 15 ਤੋਂ 20 ਦਿਨ, 25 ਦਿਨ ਦੇ ਵਿੱਚ ਵਿੱਚ ਇਹ ਧਾਗਾ, ਜਦੋਂ ਬੰਦੇ ਦਾ ਸ਼ੂਗਰ ਲੈਵਲ ਜਾਂ ਸਰੀਰ ਦੀ ਕੋਈ ਵੀ ਬਿਮਾਰੀ ਖਤਮ ਹੁੰਦੀ ਆ, ਉਹ ਧਾਗਾ ਆਪਣਾ ਵੀ ਟੁੱਟ ਕੇ ਗਿਰ ਜਾਂਦਾ।
ਧਾਗਾ ਆਪਣੇ ਆਪ ਟੁੱਟ ਜਾਏਗਾ?
ਹਾਂਜੀ, ਆਪਣੇ ਆਪ ਧਾਗਾ ਟੁੱਟਦਾ ਜੀ। ਫਿਲਹਾਲ ਜਿਹੜੀ ਚੀਜ਼ ਦਾ ਤੁਸੀਂ ਮੇਰੇ ਤੋਂ ਧਾਗਾ ਲੈ ਕੇ ਜਾਓਗੇ, ਜੋ ਮੈਂ ਪਾਠ ਕਰਕੇ ਧਾਗਾ ਉਹ ਕਰਕੇ ਦਊਂਗਾ, ਤੇ ਉਹੀ ਧਾਗਾ ਉਸੇ ਚੀਜ਼ 'ਚ ਹੀ ਕੰਮ ਕਰੂਗਾ।
ਅੱਜ ਕੱਲ ਲੋਕਾਂ ਦਾ ਖਾਣ ਪੀਣ ਤੇ ਰਹਿਣ ਸਹਿਣ ਇਸ ਤਰੀਕੇ ਦਾ ਹੋ ਗਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਡਾਕਟਰ ਵੀ ਉਹਨਾਂ ਬਿਮਾਰੀਆਂ ਦਾ ਇਲਾਜ ਨਹੀਂ ਕਰ ਪਾਉਂਦੇ ਤੇ ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹਨਾਂ ਥਾਵਾਂ ਤੇ ਜਾਂਦੇ ਨੇ ਜਿੱਥੇ ਬਖਸ਼ ਹੁੰਦੀ ਹੈ ਤੇ ਜਿਸ ਨਾਲ ਲੋਕਾਂ ਦਾ ਜਿਹੜਾ ਇਲਾਜ ਹੈ ਉਹ ਹੋ ਜਾਂਦਾ। ਸੋ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਜਿਨ੍ਹਾਂ ਨੂੰ ਇੱਕ ਬਖਸ਼ ਹੈ ਤੇ ਬਖਸ਼ ਤੋਂ ਬਾਅਦ ਜਿਹੜਾ ਧਾਗੇ ਦੇ ਨਾਲ ਕਾਫੀ ਬਿਮਾਰੀਆਂ ਦਾ ਜਿਹੜਾ ਇਲਾਜ ਕਰ ਦਿੰਦੇ ਨੇ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇੱਥੇ ਇਲਾਜ ਹੁੰਦਾ ਹੈ, ਕੀ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ, ਕਿਹੜੀ-ਕਿਹੜੀ ਬਿਮਾਰੀ ਜਿਹੜੀ ਤੁਹਾਨੂੰ ਹੈਗੀ ਹੈ ਉਸ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ, ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਰਵਿੰਦਰ ਪਹਿਲਵਾਨ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਰ, ਅਸੀਂ ਸੁਣਿਆ ਕਿ ਤੁਹਾਡੇ ਕੋਲ ਕਾਫੀ ਬਿਮਾਰੀਆਂ ਦਾ ਜਿਹੜਾ ਇਲਾਜ ਹੁੰਦਾ ਬਖਸ਼ ਦੇ ਨਾਲ। ਸੋ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ।
ਸਾਡੇ ਕੋਲ ਵੀਰੇ ਸ਼ੂਗਰ, ਸਰਵਾਈਕਲ, ਗਠੀਆ, ਮਾਈਗ੍ਰੇਨ, ਜੋੜਾਂ 'ਚ ਦਰਦ ਹੈ, ਠੀਕ ਹੈ, ਰੀੜ੍ਹ ਦੀ ਹੱਡੀ 'ਚ ਦਰਦ ਹੈ, ਤੁਹਾਡੇ ਪੈਰਾਂ 'ਚ ਸੂਈਆਂ ਚੁੱਭਦੀਆਂ ਨੇ, ਟਾਈਫਾਇਡ ਆ ਕਿਸੇ ਨੂੰ, ਠੀਕ ਹੈ, ਕਿਸੇ ਬੰਦੇ ਨੂੰ ਫਲਵੈਰੀ ਆ, ਜਾਂ ਕਿਸੇ ਦੇ ਦਾਣੇ ਨਿਕਲਦੇ ਆ, ਛਪਾਕੀ ਆ, ਜਾਂ ਕਈ ਬੰਦਿਆਂ ਦੀ ਆਵਾਜ਼ ਚਲੇ ਜਾਂਦੀ ਆ ਕੰਨਾਂ ਦੀ, ਉੱਚਾ ਸੁਣਨ ਲੱਗ ਜਾਂਦਾ। ਉਹ ਹਰ ਇੱਕ 120 ਬਿਮਾਰੀਆਂ ਦਾ ਮੈਂ ਧਾਗਾ ਦਿੰਦਾ ਵਾਂ, ਵੀ ਉਹ ਵੀ ਬਿਲਕੁਲ ਫ੍ਰੀ ਆ ਸਾਡਾ।
ਸੋ ਟੋਟਲ 120 ਬਿਮਾਰੀਆਂ ਨੇ ਜਿਨ੍ਹਾਂ ਦਾ ਤੁਸੀਂ ਧਾਗਾ ਦੇ ਕੇ ਇਲਾਜ ਕਰਦੇ ਹੋ।
ਹਾਂਜੀ।
ਕਿਵੇਂ ਉਹਨਾਂ ਨੂੰ ਜਿਨ੍ਹਾਂ ਨੇ ਬਿਮਾਰੀਆਂ ਨੇ ਉਹਨਾਂ ਨੂੰ ਕੀ ਕਰਨਾ ਪਏਗਾ ਤੁਹਾਡੇ ਕੋਲ ਆ ਕੇ? ਸਾਰੀਆਂ ਬਿਮਾਰੀਆਂ ਦਾ ਇਲਾਜ ਸੇਮ ਹੀ ਹੈ ਕਿ ਕੁਝ ਦਵਾਈ ਵੀ ਦੇਣੀ ਪੈਂਦੀ ਹੈ?
ਦੇਖੋ ਜੀ, ਜਿੰਨਾ ਬੰਦਿਆਂ ਦੀ ਮੰਨ ਕੇ ਚੱਲੋ ਖਾਣ ਪੀਣ ਗਲਤ ਹੈ ਥੋੜ੍ਹਾ ਜਿਹਾ, ਜਾਂ ਖਾਣ ਪੀਣ ਸਹੀ ਨਹੀਂ ਹੈਗਾ, ਜਾਂ ਜਿਨ੍ਹਾਂ ਨੂੰ ਕਬਜ਼ ਬਹੁਤ ਪੁਰਾਣੀ ਆ, 10 ਸਾਲ, 5 ਸਾਲ, 20 ਸਾਲ ਪੁਰਾਣੀ ਕਬਜ਼ ਹੈ, ਠੀਕ ਹੈ ਜੀ, ਸਾਨੂੰ ਰੋਟੀ ਖਾ ਲੈਂਦੇ ਹਾਂ, ਸਾਨੂੰ 5-5 ਦਿਨ ਟੋਇਲਟ ਨਹੀਂ ਅਸੀਂ ਜਾਂਦੇ ਹੈਗੇ, ਉਹਨਾਂ ਬੰਦਿਆਂ ਨੂੰ ਮੈਂ ਦਵਾਈ ਦਿੰਦਾ। ਸਿਰਫ ਔਰ ਸਿਰਫ ਲੀਵਰ ਵਾਲਿਆਂ ਨੂੰ, ਜਿਨ੍ਹਾਂ ਨੂੰ ਸ਼ੂਗਰ 10 ਸਾਲ, 20 ਸਾਲ ਪੁਰਾਣੀ ਹੈ, ਜਾਂ ਮੈਂ ਉਹਨਾਂ ਨੂੰ ਦਵਾਈ ਦਿੰਦਾ। ਜਿਹੜੀ ਮੈਡੀਸਨ ਆ ਉਹ ਸਿਰਫ ਸਾਡੀ ਨਾਮ ਮਾਤਰ ਹੀ ਆ। ਫਿਲਹਾਲ ਤਾਂ ਮੇਰਾ ਧਾਗਾ ਹੀ ਕੰਮ ਕਰਦਾ ਵਾ, ਜਿਹੜਾ ਧਾਗਾ ਜਿਹਦੇ ਮੈਂ ਪਾਤਾ ਉਹ ਧਾਗੇ ਦੇ ਨਾਲ ਉਹ ਬੰਦਾ ਠੀਕ ਹੋ ਜਾਂਦਾ ਜੀ।
ਸੋ ਇਹ ਧਾਗਾ ਜਿਹੜਾ ਕਿੰਨਾ ਚਿਰ ਪਾ ਕੇ ਰੱਖਣਾ ਹੁੰਦਾ, ਕੋਈ ਇਸ ਦੀ ਵੀ ਕੋਈ ਬੰਦਿਸ਼ ਹੈਗੀ ਹੈ?
ਦੇਖੋ ਜੀ, ਇਹ ਧਾਗੇ ਦੀ ਕੋਈ ਬੰਦਿਸ਼ ਨਹੀਂ। ਜਿਸ ਦਿਨ ਤੁਸੀਂ ਠੀਕ ਹੋਣ ਲੱਗ ਗਏ, 15 ਤੋਂ 20 ਦਿਨ, 25 ਦਿਨ ਦੇ ਵਿੱਚ ਵਿੱਚ ਇਹ ਧਾਗਾ, ਜਦੋਂ ਬੰਦੇ ਦਾ ਸ਼ੂਗਰ ਲੈਵਲ ਜਾਂ ਸਰੀਰ ਦੀ ਕੋਈ ਵੀ ਬਿਮਾਰੀ ਖਤਮ ਹੁੰਦੀ ਆ, ਉਹ ਧਾਗਾ ਆਪਣਾ ਵੀ ਟੁੱਟ ਕੇ ਗਿਰ ਜਾਂਦਾ ਜੀ। ਉਹ ਧਾਗਾ ਮੁੜ ਕੇ ਤੁਹਾਨੂੰ ਨਾ ਲੱਭਣਾ, ਜੇ ਤੁਹਾਨੂੰ ਲੱਭ ਗਿਆ ਤਾਂ ਉਹ ਅਸੀਂ ਉਹਨਾਂ ਬੰਦੇ ਨੂੰ ਕਹਿ ਦਈਦਾ ਵੀ ਤੁਸੀਂ ਨਹਿਰ 'ਚ ਤਾਰ ਦਿਓ ਉਹਨੂੰ।
ਸੋ ਧਾਗਾ ਆਪਣੇ ਆਪ ਟੁੱਟ ਜਾਏਗਾ?
ਹਾਂਜੀ, ਆਪਣੇ ਆਪ ਧਾਗਾ ਟੁੱਟਦਾ ਜੀ, ਮੈਨੂੰ ਲੋੜ ਨਹੀਂ ਪੈਂਦੀ, ਕਿਉਂਕਿ ਅਗਲੇ ਮੈਨੂੰ ਦੱਸਦੇ ਨੇ ਅਤੇ ਫਿਰ ਉਸ ਤੋਂ ਬਾਅਦ ਧਾਗਾ ਜਿਹੜਾ ਵਾ ਜਦੋਂ ਬੰਦੇ ਨੂੰ ਠੀਕ ਹੁੰਦਾ। ਪਿੱਛੇ ਜਿਹੇ ਹਾਲ ਹੀ ਇੱਕ ਕੁੜੀ ਆਈ ਸੀ ਸਾਡੇ ਕੋਲ, ਠੀਕ ਹੈ ਜੀ, ਉਹ ਮੈਨੂੰ ਕਹਿੰਦੀ ਟਾਈਫਾਇਡ ਆ, ਘੱਟੋ ਘੱਟ ਨਹੀਂ ਉਹਨੂੰ 3 ਤੋਂ 4 ਮਹੀਨੇ ਹੋ ਗਏ ਸੀ, ਹੋਸਪਿਟਲਾਂ ਦੇ ਵਿੱਚ ਵੀ ਜੇ ਗਈ ਆ, ਉਹ ਬਹੁਤ ਦਵਾਈ ਖਾਧੀ ਆ। ਮੇਰੇ ਕੋਲ ਉਹ ਧਾਗਾ ਲੈ ਕੇ ਗਈ ਆ, ਸਵੇਰੇ 7 ਵਜੇ ਲੈ ਕੇ ਗਈ ਆ, 24 ਘੰਟੇ ਬਾਅਦ ਉਹਦੇ ਗਲ 'ਚੋਂ ਧਾਗਾ ਲਹਿ ਗਿਆ। ਉਹਨੇ ਮੈਨੂੰ ਆਪਣੇ ਆਪ ਦੱਸਿਆ, ਵੀਰ ਜੀ ਮੈਂ ਬਿਲਕੁਲ ਠੀਕ ਹਾਂ, ਇੱਕਦਮ ਓਕੇ ਹੋ ਗਈ ਹਾਂ, ਵੀ ਮੈਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਮੈਨੂੰ ਟਾਈਫਾਇਡ ਹੋਇਆ।
ਸੋ ਇਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ 24 ਘੰਟੇ ਬਾਅਦ ਹੀ ਧਾਗਾ ਲਹਿ ਗਿਆ ਤੇ ਉਹਨਾਂ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਿਆ। ਕਈ ਵਾਰ ਇੱਦਾਂ ਹੁੰਦਾ ਕਿ ਧਾਗਾ ਲਹਿਣ ਤੋਂ ਬਾਅਦ ਬਿਮਾਰੀ ਠੀਕ ਹੋ ਗਈ, ਉਸ ਤੋਂ ਬਾਅਦ ਦੁਬਾਰਾ ਫਿਰ ਬਿਮਾਰੀ ਹੋ ਜਾਵੇ?
ਦੇਖੋ ਜੀ, ਜਿਹੜੀ ਬਿਮਾਰੀ ਜਿਸ ਚੀਜ਼ ਦਾ ਮੈਂ ਧਾਗਾ ਪਾਇਆ ਉਹ ਬਿਮਾਰੀ ਦੁਬਾਰੋਂ ਨਹੀਂ ਹੁੰਦੀ, ਉਹ ਬਿਮਾਰੀ ਨਹੀਂ ਹੋਊਗੀ। ਕੋਈ ਹੋਰ ਲੱਗ ਜਾਵੇ ਉਹਨੂੰ, ਉਹ ਗੱਲ ਵੱਖਰੀ ਆ। ਫਿਲਹਾਲ ਜਿਹੜੀ ਚੀਜ਼ ਦਾ ਤੁਸੀਂ ਮੇਰੇ ਤੋਂ ਧਾਗਾ ਲੈ ਕੇ ਜਾਓਗੇ, ਜੋ ਮੈਂ ਪਾਠ ਕਰਕੇ ਧਾਗਾ ਉਹ ਕਰਕੇ ਦਊਂਗਾ, ਅਤੇ ਉਹੀ ਧਾਗਾ ਉਸੇ ਚੀਜ਼ 'ਚ ਹੀ ਕੰਮ ਕਰੂਗਾ।
ਸੋ ਜਦੋਂ ਕਿਸੇ ਵਿਅਕਤੀ ਨੇ ਆਉਣਾ ਹੈ ਤੁਹਾਡੇ ਕੋਲ ਉਸ ਦਵਾਈ ਦਾ ਇਲਾਜ, ਮਤਲਬ ਉਸ ਬਿਮਾਰੀ ਦਾ ਧਾਗਾ ਲੈਣ ਵਾਸਤੇ, ਤਾਂ ਉਹਨਾਂ ਨੂੰ ਕੋਈ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਕਿਸੇ ਚੀਜ਼ਾਂ ਦਾ ਧਿਆਨ ਵੀ ਰੱਖਣਾ ਪਏਗਾ ਜਾਂ ਫਿਰ ਕੋਈ ਵੀ ਕਦੀ ਵੀ ਕਿਸੇ ਵੀ ਸਮੇਂ ਆ ਸਕਦਾ?
ਜਿਹੜੇ ਮਰਜ਼ੀ ਸਮੇਂ ਆ ਸਕਦੇ ਜੀ। 10 ਵਜੇ ਤੋਂ ਲੈ ਕੇ ਮੈਂ 5 ਵਜੇ ਤੱਕ ਇੱਥੇ ਹੀ ਹੁੰਦਾ ਵਾਂ, ਅਤੇ 10 ਤੋਂ ਲੈ ਕੇ 5 ਦੇ ਵਿੱਚ ਵਿੱਚ ਮੇਰੇ ਕੋਲ ਦੁਨੀਆ ਬਹੁਤ ਆਉਂਦੀ ਆ। ਕੋਈ ਹਰਿਆਣੇ ਤੋਂ ਆ ਰਿਹਾ, ਕੋਈ ਮੈਨੂੰ ਅਬੋਹਰ ਤੋਂ ਬਾਹਰ, ਅੱਜ ਸਵੇਰੇ ਆਸਟ੍ਰੇਲੀਆ ਤੋਂ, ਕੈਨੇਡਾ 'ਚੋਂ ਵੀ ਫੋਨ ਆਏ ਨੇ। ਮੈਂ ਕਈ ਬੰਦਿਆਂ ਨੂੰ ਕੋਰੀਅਰ ਕਰਕੇ ਵੀ ਦਿੰਦਾ ਵਾਂ, ਠੀਕ ਹੈ ਜੀ। ਬੰਦੇ ਬਹੁਤ ਦੂਰੋਂ ਦੂਰੋਂ ਆ ਰਹੇ ਆ, ਜਲੰਧਰੋਂ, ਫਗਵਾੜਾ, ਨਵਾਂ ਸ਼ਹਿਰ, ਹਰਿਆਣਾ, ਊਨਾ, ਜੰਮੂ, ਦੁਨੀਆ ਆਉਂਦੀ ਮੇਰੇ ਕੋਲ। ਫਰੀਦਾਬਾਦ, ਉੱਤਰਾਖੰਡ ਤੋਂ ਵੀ ਮੈਨੂੰ ਫੋਨ ਆ ਰਹੇ ਆ, ਅਤੇ ਮੈਂ ਜੋ ਕਿ ਲੋਕਾਂ ਨੂੰ ਬਿਲਕੁਲ ਠੀਕ ਕਰਦਾ। ਲੋਕ ਧਾਗਾ ਲੈ ਕੇ ਜਾਂਦੇ ਆ, ਬਿਲਕੁਲ ਵਧੀਆ ਤੰਦਰੁਸਤ ਹੁੰਦੇ ਆ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਨੇ ਜੀ।
ਸੋ ਜਿਹੜੇ ਲੋਕ ਬਾਹਰ ਵੀ ਬੈਠੇ, ਚਾਹੇ ਵਿਦੇਸ਼ਾਂ 'ਚ ਬੈਠੇ ਨੇ, ਜਿੱਥੇ ਮਰਜ਼ੀ ਬੈਠੇ ਨੇ, ਉਹਨਾਂ ਨੂੰ ਧਾਗਾ ਪਹੁੰਚ ਸਕਦਾ?
ਹਾਂਜੀ, ਉਹਨਾਂ ਨੂੰ ਧਾਗਾ ਪਹੁੰਚ ਸਕਦਾ ਜੀ, ਬਿਲਕੁਲ ਪਹੁੰਚਾ ਦਾਂਗੇ ਜੀ।
ਸੋ ਇਹ ਤੁਹਾਨੂੰ ਬਖਸ਼ ਹੈਗੀ ਹੈ ਜਾਂ ਫਿਰ ਕੋਈ ਤੁਸੀਂ ਪੜ੍ਹਾਈ ਕੀਤੀ ਹੈ, ਕੀ ਕੀਤਾ ਹੈ?
ਮੈਨੂੰ ਛੋਟੇ ਹੁੰਦੇ ਤੋਂ ਹੀ ਜੀ ਮੰਨ ਕੇ ਚੱਲੋ ਭਲਵਾਨੀ ਦਾ ਬਹੁਤ ਸ਼ੌਂਕ ਸੀ। ਮੈਂ ਭਲਵਾਨੀ ਕੀਤੀ ਹੈ। ਭਲਵਾਨੀ ਕਰਦੇ ਕਰਦੇ ਮੇਰੇ ਉਸਤਾਦ ਜੀ ਜਿਹੜੇ ਆ ਗੁਰੂ ਜੀ ਨੂੰ ਮੰਨਦੇ ਸੀਗੇ, ਮੈਂ ਉਹਨਾਂ ਨਾਲ ਬੜਾ ਪ੍ਰੇਮ ਪਿਆਰ ਰਿਹਾ। ਮੈਂ ਉਹਨਾਂ ਨਾਲ ਇੱਕ ਦਿਨ ਗੱਲ ਕੀਤੀ ਸੀ ਵੀ ਮੈਨੂੰ ਬੜਾ ਸ਼ੌਂਕ ਹੈ ਵੀ ਲੋਕਾਂ ਦੀ ਮੈਂ ਸੇਵਾ ਕਰਾਂ, ਵੀ ਮੈਨੂੰ ਵੀ ਕੋਈ ਐਸਾ ਗੁਣ ਦਿਓ ਵੀ ਜਿਹਦੇ ਨਾਲ ਮੈਂ ਗੁਰੂ ਜੀ ਕੁਛ ਕਰ ਸਕਾਂ। ਫਿਰ ਉਹਨਾਂ ਨੇ ਇੱਕ ਮੈਨੂੰ ਮੰਤਰ ਦਿੱਤਾ ਸੀ, ਜੋ ਮੈਂ ਘੱਟੋ ਘੱਟ ਨਹੀਂ 11 ਤੋਂ 12 ਸਾਲ ਉਚਾਰਿਆ, ਉਹਨੂੰ ਸਿੱਧ ਕੀਤਾ। ਸਿੱਧ ਕਰਨ ਤੋਂ ਬਾਅਦ ਮੈਂ 2019 ਦੇ ਵਿੱਚ ਆ ਕੇ ਲੋਕਾਂ ਨੂੰ ਧਾਗੇ ਪਾਉਣੇ ਸ਼ੁਰੂ ਕੀਤੇ, ਸ਼ੂਗਰ ਦੇ, ਸਰਵਾਈਕਲ ਦੇ, ਗਠੀਏ ਦੇ। ਪਹਿਲਾਂ ਮੈਂ ਜੀਐਨਈ ਸ਼ੋਪ ਕੋਲੇ ਉੱਧਰ ਜੀਐਨਈ ਰੋਡ ਦੇ ਉੱਤੇ ਸ਼ੋਪ ਲਈ ਸੀ, ਉੱਥੇ ਪਾਉਂਦਾ ਸੀ। ਪਰ ਉੱਥੋਂ ਕਰਦਾ ਕਰਦਾ ਫਿਰ ਕਿਉਂਕਿ ਮੈਂ ਹੁਣ ਇਸ ਟਾਈਮ ਇੱਧਰ ਸੈਟਅਪ ਲਾਇਆ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀਗਾ, ਇਸ ਕਰਕੇ ਫਿਰ ਮੈਂ ਇੱਧਰਲੇ ਪਾਸੇ ਮੈਂ ਹੋਰ ਵੀ ਬੱਚਿਆਂ ਨੂੰ ਟ੍ਰੇਨ ਵਗੈਰਾ ਵੀ ਕਰਦਾ ਵਾਂ, ਬਾਕਸਿੰਗ ਵਗੈਰਾ, ਕੋਚਿੰਗ ਵਗੈਰਾ ਬੱਚਿਆਂ ਨੂੰ ਦਿੰਦਾ ਵਾਂ, ਕਿਉਂਕਿ ਮੇਰਾ ਜਿਹੜਾ ਕਿੱਤਾ ਵਾ ਉਹ ਜ਼ਿਆਦਾਤਰ ਬਾਕਸਿੰਗ ਦਾ ਵਾ। ਇਹ ਕੰਮ ਮੈਂ 2019 ਤੋਂ ਬਾਅਦ ਇੰਨਾ ਕੁ ਜ਼ਿਆਦਾ ਵਧਾ ਲਿਆ, ਹੌਲੀ ਹੌਲੀ ਵੱਧਦਾ ਗਿਆ, ਵੱਧਦਾ ਗਿਆ। ਦੁਨੀਆ ਹੁਣ ਤੱਕ ਮੇਰੇ ਤੋਂ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਧਾਗੇ ਲੈ ਗਏ ਨੇ ਅਤੇ ਜਿਸ ਬੰਦੇ ਨੂੰ ਵੀ ਮੈਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਪਾਇਆ ਵਾ, ਉਹ ਬੰਦੇ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਵੀ ਭਾਜੀ ਅਸੀਂ ਠੀਕ ਨਹੀਂ ਹੈਗੇ। ਉਹ ਨਵੀਂ ਬਿਮਾਰੀ ਭਾਵੇਂ ਕੋਈ ਲੈ ਕੇ ਆ ਜਾਵੇ ਮੇਰੇ ਕੋਲ, ਪਰ ਜਿਹੜੀ ਵੀ ਚੀਜ਼ ਦਾ ਮੈਂ ਧਾਗਾ ਪਾਇਆ ਉਹ ਮੁੜ ਕੇ ਨਹੀਂ ਆਇਆ ਮੇਰੇ ਕੋਲ।
ਵਿਦੇਸ਼ਾਂ ਤੋਂ ਵੀ ਕੋਈ ਲੋਕ ਆਏ ਨੇ?
ਵਿਦੇਸ਼ਾਂ 'ਚੋਂ ਜੀ ਮੈਂ ਘੱਟੋ ਘੱਟ ਨਹੀਂ ਤੇ ਮੰਨ ਕੇ ਚੱਲੋ ਅੱਜ 4-5 ਦਿਨ ਹੋ ਗਏ ਲਗਾਤਾਰ ਆਸਟ੍ਰੇਲੀਆ ਅਤੇ ਕੈਨੇਡਾ ਅਤੇ ਨਿਊਜ਼ੀਲੈਂਡ ਦੇ ਵਿੱਚ ਮੈਂ ਕੋਰੀਅਰ ਕਰ ਰਿਹਾ ਵਾਂ ਕਿ ਵੀ ਲੋਕਾਂ ਨੂੰ ਦੇ ਰਿਹਾ ਵਾਂ ਧਾਗਾ ਵੀ। ਅਤੇ ਕਈ ਬੰਦੇ ਮੈਨੂੰ ਉੱਥੇ ਦੱਸਦੇ ਆ, ਅੱਜ ਸਵੇਰੇ ਹੀ ਕਿਸੇ ਬੰਦੇ ਨੇ ਮੈਨੂੰ ਫੋਨ ਕੀਤਾ ਜੀ ਸਾਨੂੰ ਬਲੱਡ ਕੈਂਸਰ ਆ, ਵੀ ਇੱਧਰ ਵੀ ਅਸੀਂ ਇਲਾਜ ਕਰਾ ਰਹੇ ਹਾਂ, ਵੀ ਤੁਸੀਂ ਹੱਲ ਦੱਸੋ। ਮੈਂ ਉਹਨਾਂ ਨੂੰ ਵੀ ਅੱਜ ਸਵੇਰੇ ਕੋਰੀਅਰ ਕੀਤਾ ਵਾ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਉਹ ਵੀ ਠੀਕ ਹੋਣਗੇ ਜੀ।
ਸੋ ਜੇ ਕਿਸੇ ਨੇ ਧਾਗਾ ਪਵਾਉਣ ਆਉਣਾ ਹੈ, ਉਸ ਦੇ ਲਈ ਐਡਰੈਸ ਦੱਸ ਦਿਓ। ਸਮਾਂ ਤਾਂ ਤੁਸੀਂ ਦੱਸ ਹੀ ਦਿੱਤਾ, ਤੇ ਰੋਜ਼ਾਨਾ ਤੁਸੀਂ ਇਹ ਧਾਗਾ ਪਾਉਂਦੇ ਹੋ ਤੇ ਬਿਲਕੁਲ ਫ੍ਰੀ ਹੈ?
ਬਿਲਕੁਲ ਫ੍ਰੀ ਧਾਗਾ ਜੀ। ਜਿਹੜਾ ਵੀਰਵਾਰ ਅਤੇ ਐਤਵਾਰ ਆ ਸਾਡਾ ਉਹ ਵੀ ਆ। ਲੋਕ ਤਾਂ ਮੈਨੂੰ ਪੁੱਛਦੇ ਆ ਜੀ ਤੁਸੀਂ ਵੀਰਵਾਰ ਐਤਵਾਰ ਬਹਿੰਦੇ ਹੋ ਜਾਂ ਨਹੀਂ? ਮੈਂ ਡੇਲੀ ਬਹਿੰਦਾ ਜੀ, ਬਿਨ ਨਾਗਾ ਬਹਿੰਦਾ, ਕੋਈ ਐਸੀ ਗੱਲ ਨਹੀਂ ਹੈਗੀ। ਇਹਦੇ ਵਿੱਚ ਸਾਡਾ ਜਿਹੜਾ ਐਡਰੈਸ ਆ ਉਹ ਹੈਗਾ ਦੁੱਗਰੀ ਧਾਂਦਰਾ ਰੋਡ, ਸਿਟੀ ਇੰਕਲੇਵ ਦੇ ਕੋਲ ਆਸ਼ੀਸ਼ ਕਲੋਨੀ, ਠੀਕ ਹੈ ਜੀ। ਉੱਥੇ ਆ ਕੇ ਤੁਸੀਂ ਰਿੰਗ ਕਰੋ। ਆਸ਼ੀਸ਼ ਕਲੋਨੀ ਦੇ ਬਾਹਰ ਸਾਰੇ ਪਾਸੇ ਬੋਰਡ ਲੱਗੇ ਆ, ਗੋਇਲ ਕਰਿਆਨਾ ਸਟੋਰ ਆ ਨੇੜੇ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਉਹ ਤੁਹਾਨੂੰ ਸਿੱਧਾ ਦੱਸ ਦੇਣਗੇ ਐਡਰੈਸ ਸਾਡੇ ਘਰ ਦਾ ਜਿੱਥੇ ਅਸੀਂ ਬੈਠਦੇ ਹਾਂ।
ਸੋ ਇੱਕ ਸਵਾਲ ਹੋਰ, ਜਿਵੇਂ ਤੁਸੀਂ ਦੱਸਿਆ ਕਿ ਸ਼ੂਗਰ ਦੀ ਬਿਮਾਰੀ ਦਾ ਧਾਗਾ ਤੁਸੀਂ ਦਿੰਦੇ ਹੋ, ਅੱਜ ਕੱਲ੍ਹ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਕਰਕੇ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਰਟ ਪੇਸ਼ੈਂਟ ਨੇ ਲੋਕ, ਹਾਰਟ ਦੀਆਂ ਬਿਮਾਰੀਆਂ ਰਹਿੰਦੀਆਂ ਨੇ, ਉਹਨਾਂ ਦਾ ਵੀ ਧਾਗਾ ਦਿੱਤਾ ਜਾਂਦਾ ਤੁਹਾਡੇ ਵੱਲੋਂ?
ਮੇਰੇ ਕੋਲੇ ਹੁਣੇ ਹਾਲ ਹੀ ਸਵੇਰੇ ਘੱਟੋ ਘੱਟ ਨਹੀਂ 10 ਤੋਂ 15 ਕੇਸਿਸ ਇੱਦਾਂ ਦੇ ਆਏ ਜਿਨ੍ਹਾਂ ਦੀ ਹਾਰਟ ਬੀਟ ਬਹੁਤ ਜ਼ਿਆਦਾ ਵੱਧਦੀ ਆ, ਜਿਨ੍ਹਾਂ ਦੀ ਧੜਕਣ ਬਹੁਤ ਜ਼ਿਆਦਾ ਵੱਧਦੀ ਆ। ਲੋਕ ਆ ਕੇ ਆਉਂਦੇ ਮੇਰੇ ਕੋਲ, ਛੋਟੇ ਛੋਟੇ ਬੱਚੇ ਲੈ ਕੇ ਲੋਕ ਆਉਂਦੇ ਜੀ, ਇਹਨਾਂ ਦੀ ਧੜਕਣ ਵੱਧਦੀ ਆ ਬੱਚਿਆਂ ਦੀ। ਮੈਂ ਉਸ ਚੀਜ਼ ਦਾ ਵੀ ਧਾਗਾ ਦਿੰਦਾ ਵਾਂ, ਕੰਟਰੋਲ 'ਚ ਹੋ ਜਾਂਦਾ ਵਾ। ਕੋਈ ਐਸੀ ਗੱਲ ਨਹੀਂ, ਤੁਸੀਂ ਮੇਰੇ ਕੋਲ ਪਹੁੰਚੋ, ਆਓ, ਦੇਖੋ। ਦੇਖੋ ਜੇ ਆਰਾਮ ਆਉਣਾ ਤਾਂ ਚੁਟਕੀ ਦੇ ਨਾਲ ਵੀ ਆ ਜਾਣਾ, ਸਵਾਹ ਦੀ ਚੁਟਕੀ ਲੈ ਲਓ, ਉਹਦੇ ਨਾਲ ਵੀ ਆਰਾਮ ਆ ਜਾਣਾ। ਦੁਨੀਆ ਬਹੁਤ ਦੂਰ ਦੂਰ ਤੱਕ ਭੱਜੀ ਫਿਰਦੀ ਆ ਅਤੇ ਅਸੀਂ ਇਹ ਕਹਿੰਦੇ ਹਾਂ ਜੀ ਜਿਹਦੇ 'ਤੇ ਅਸੀਂ ਆਪਣੇ ਗੁਰੂ 'ਤੇ ਮਾਣ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਬਖਸ਼ਿਸ਼ ਦਿੱਤੀ ਆ ਇਹ, ਅਤੇ ਉਹਨਾਂ ਦੇ ਬਦੌਲਤ ਮੇਰੇ ਨਾਲ ਸਾਰਾ ਕੁਛ ਹੈ। ਅਤੇ ਤੁਸੀਂ ਆਓ, ਧਾਗਾ ਲੈ ਕੇ ਜਾਓ, ਬੇਫਿਕਰ ਹੋ ਕੇ ਜਾਓ।
ਜਿਵੇਂ ਤੁਸੀਂ ਦੱਸਿਆ ਕਿ ਕਬਜ਼ ਦੀ ਦਵਾਈ ਵੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ। ਅੱਜ ਕੱਲ੍ਹ ਇੱਕ ਬਿਮਾਰੀ ਬੜੀ ਲੋਕਾਂ ਨੂੰ ਘਾਤਕ ਜਿਹੜੀ ਹੈ ਬਿਮਾਰੀ ਹੁੰਦੀ ਜਾ ਰਹੀ ਹੈ, ਬਵਾਸੀਰ ਦੀ ਬਿਮਾਰੀ। ਹਰੇਕ ਬੰਦੇ ਨੂੰ ਅੱਜ ਕੱਲ੍ਹ ਬਵਾਸੀਰ ਹੋ ਰਹੀ ਹੈ, ਉਸ ਦਾ ਵੀ ਧਾਗਾ ਦਿੱਤਾ ਜਾਂਦਾ?
ਹਾਂਜੀ, ਦੇਖੋ ਜੀ, ਜੇ ਕਿਸੇ ਬੰਦੇ ਨੂੰ ਕਬਜ਼ ਬਹੁਤ ਪੁਰਾਣੀ ਆ, ਬਹੁਤ ਜ਼ਿਆਦਾ, ਜਿਹਨੂੰ ਕਹਿ ਦਈਏ ਬਵਾਸੀਰ ਹੋ ਗਈ, ਕਬਜ਼ ਹੋ ਗਈ, ਮੈਂ ਉਸ ਬੰਦੇ ਨੂੰ ਦੇਖ ਕੇ ਵੱਧ ਤੋਂ ਵੱਧ 7 ਜਾਂ 8 ਦਿਨ ਦੀ ਦਵਾਈ ਦਊਂਗਾ, ਸਿਰਫ ਉਹ ਕਬਜ਼ ਦੀ ਹੋਊਗੀ। ਉਹ ਸਾਡੀ ਦਵਾਈ ਦਾ ਵੀ ਕੋਈ ਜ਼ਿਆਦਾ ਰੇਟ ਨਹੀਂ, ਅਸੀਂ 20 ਤੋਂ 30 ਰੁਪਈਏ ਸਿਰਫ ਦਵਾਈ ਦੇ ਲੈਂਦੇ ਹਾਂ। ਉਹ ਲੈ ਕੇ ਅਗਲੇ ਨੂੰ 7 ਦਿਨ ਦੇ ਵਿੱਚ ਵਿੱਚ ਫਰਕ ਪੈ ਜਾਂਦਾ, ਫਿਰ ਮੁੜ ਕੇ ਅਗਲੇ ਨੂੰ ਖਾਣ ਦੀ ਲੋੜ ਨਹੀਂ ਪੈਂਦੀ। ਅਗਲੇ ਨੂੰ ਫਿਰ ਉਸ ਚੀਜ਼ ਦੀਆਂ ਦੱਸ ਦਈਦੀਆਂ ਵੀ ਘਰੇਲੂ ਚੀਜ਼ਾਂ ਖਾਓ ਤੁਸੀਂ, ਇਹ ਪੀਜੇ, ਬਰਗਰ, ਮਨਚੂਰੀਅਨ, ਇਹ ਚੀਜ਼ਾਂ ਨੂੰ ਛੱਡੋ। ਜਿੰਨੀ ਤੁਸੀਂ ਆਰਾਰੋਟ ਵਾਲੀ ਚੀਜ਼ ਖਾਓਗੇ, ਜਿੰਨਾ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਕਰੋਗੇ, ਤੁਸੀਂ ਔਖੇ ਹੋਵੋਗੇ। ਅਤੇ ਇੱਕ ਲੋਕ ਅੱਜ ਕੱਲ੍ਹ ਜਿਹੜੀ ਇੰਗਲਿਸ਼ ਸ਼ੀਟ ਜ਼ਿਆਦਾ ਯੂਜ਼ ਕਰਦੇ ਆ, ਠੀਕ ਹੈ ਜੀ, ਉਹਨਾਂ ਨੂੰ ਤਾਂ ਕਬਜ਼ ਰਹਿਣੀ ਓ ਰਹਿਣੀ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਜੀ,
ਉਹਨਾਂ ਨੂੰ ਤਾਂ ਦਵਾਈ ਖਾਧੇ ਬਿਨਾਂ ਫਿਰ ਮੇਰੇ ਕੋਲੋਂ ਆਰਾਮ ਹੀ ਨਹੀਂ ਆਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਲੋਕ ਦੂਸਰੀਆਂ ਦੇਸੀ ਸ਼ੀਟਾਂ 'ਤੇ ਬਹਿੰਦੇ ਨੇ, ਪੈਰਾਂ ਭਾਰ ਬਹਿੰਦੇ ਆ, ਉਹਨਾਂ ਦੇ ਪੇਟ ਵੀ ਸਾਫ਼ ਹੁੰਦੇ ਨੇ ਅਤੇ ਨਾਲੇ ਜਿਹੜੀ ਮੈਂ ਦਵਾਈ ਦਿੰਦਾ ਉਹਦੇ ਨਾਲ ਵੀ ਹੈ, ਅਤੇ ਬਾਕੀ ਬਾਬਾ ਜੀ ਦੀ ਕਿਰਪਾ ਨਾਲ ਜਿਹੜਾ ਧਾਗਾ ਦਿੰਦਾ ਅਤੇ ਅਗਲਾ ਉਸੇ ਟਾਈਮ ਹੀ ਠੀਕ ਹੋ ਜਾਂਦਾ।
ਤੇ ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ ਹੋਵੇ?
ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ ਹੋਵੇ ਜੀ, ਜੇ ਡਾਕਟਰ ਦਾ ਦੇਖੋ, ਤੁਸੀਂ ਡਾਕਟਰਾਂ ਦੇ ਹਿਸਾਬ ਨਾਲ ਚੱਲੀਏ ਤਾਂ ਡਾਕਟਰ ਤਾਂ ਜੀ ਥੋੜ੍ਹੀ ਜਿਹੀ ਸ਼ੂਗਰ ਹੁੰਦੀ ਹੈ ਬੰਦੇ ਨੂੰ ਕਹਿੰਦੇ ਜੀ ਤੁਹਾਡੇ ਫੋੜਾ ਹੋ ਗਿਆ ਜੀ, ਹੁਣ ਇਹ ਅੰਗੂਠਾ ਵੱਢਣਾ ਪੈਣਾ। ਮੇਰੇ ਕੋਲ ਆ ਜਾਓ, ਮੈਂ ਧਾਗਾ ਦਿੰਦਾ ਵਾਂ, ਅੰਗੂਠਾ ਵੱਢਣਾ ਨਹੀਂ ਪਊ, ਮੇਰੀ ਗਰੰਟੀ ਹੈ ਇਸ ਚੀਜ਼ ਦੀ, ਕਿਉਂਕਿ ਮੈਨੂੰ ਆਪਣੇ ਗੁਰੂ 'ਤੇ ਮਾਣ ਆ, ਜਿਨ੍ਹਾਂ ਨੂੰ ਮੰਨਦੇ ਆ ਉਹਨਾਂ 'ਤੇ ਮੈਨੂੰ ਮਾਣ ਆ, ਕੋਈ ਐਸੀ ਗੱਲ ਨਹੀਂ। ਤੁਸੀਂ ਮੇਰੇ ਕੋਲ ਆਓ ਜਦੋਂ ਮਰਜ਼ੀ, ਜੀ ਸੱਜ ਕੇ, 10 ਤੋਂ 5 ਮੇਰਾ ਟਾਈਮ ਆ, ਆ ਕੇ ਮਿਲੋ, ਬੈਠੋ। ਸੰਗਤਾਂ ਮੇਰੇ ਕੋਲ ਦੂਰੋਂ ਦੂਰੋਂ ਆਉਂਦੀਆਂ ਨੇ, ਕੋਈ ਐਸੀ ਗੱਲ ਨਹੀਂ। ਅਤੇ ਤੁਸੀਂ ਵੀ ਆਓ ਇੱਕ ਵਾਰ ਆਪਣਾ ਟਾਈਮ ਕੱਢ ਕੇ, ਜੇ ਆਉਂਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ।
ਮਲੋਟ ਤੋਂ ਸਪੈਸ਼ਲ ਇੱਥੇ ਆਏ ਹੋ, ਕਿਹੜੀ ਬਿਮਾਰੀ ਦਾ ਧਾਗਾ ਲੈਣ ਵਾਸਤੇ ਆਏ ਹੋ?
ਬਈ ਸਰ, ਇੱਕ ਤਾਂ ਮੈਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਮੇਰੇ ਪੇਨ ਰਹਿੰਦੀ ਪੂਰੇ ਪੂਰੇ ਬੋਡੀ 'ਚ, ਉਹਦੀ ਮੈਡੀਸਿਨ ਲੈਣ ਆਏ।
ਕਿੰਨੇ ਸਮੇਂ ਤੋਂ ਰਹਿ ਰਹੀ ਤੁਹਾਨੂੰ ਇਹ?
ਕਾਫੀ ਚਿਰ ਹੋ ਗਿਆ ਵਾ।
ਸੋ ਇਲਾਜ ਕਰਵਾਇਆ, ਕੋਈ ਫਰਕ ਨਹੀਂ ਪਿਆ ਕਿਤੋਂ?
ਹਾਂ, ਨਹੀਂ, ਕੋਈ ਫਰਕ ਨਹੀਂ ਪਿਆ ਅਤੇ ਮਤਲਬ ਕਿ ਡੋਜ਼ ਘਟੀ ਜ਼ਰੂਰ ਹੈ ਪਰ ਦਵਾਈ ਨਹੀਂ ਛੁੱਟੀ ਹੈਗੀ ਜਾਣੀ ਮੇਰੀ, ਅਤੇ ਮਤਲਬ ਕਿ ਪੈਰ ਵਗੈਰਾ ਸੁੱਜ ਜਾਂਦੇ, ਸੋਜਿਸ਼ ਆਉਂਦੀ ਸਰੀਰ ਵਿੱਚ।
ਇਹਨਾਂ ਬਾਰੇ ਕਿੱਥੋਂ ਤੁਹਾਨੂੰ ਪਤਾ ਲੱਗਿਆ?
ਮੈਂ ਫੇਸਬੁੱਕ 'ਤੇ ਵੀ ਦੇਖੀ ਸਰ, ਸਾਡੇ ਰੈਲੇਟਿਵਸ ਨੇ ਵੀ ਪਵਾਇਆ ਸੀ ਇਹ ਧਾਗਾ ਅਤੇ ਉਹਨਾਂ ਨੇ ਸਾਨੂੰ ਐਡਰੈਸ ਦਿੱਤਾ ਕਿ ਤੁਸੀਂ ਉੱਥੇ ਜਾਓ।
ਫਰਕ ਪੈਂਦਾ ਕਹਿੰਦੇ ਜਿਹੜੇ ਰਿਲੇਟਿਵਸ ਇੱਥੋਂ ਆ ਕੇ ਗਏ ਸੀ।
ਹਾਂਜੀ, ਹਾਂਜੀ, ਉਹ ਫਸਟ ਟਾਈਮ ਆਈ ਸੀ, ਉਹਨਾਂ ਨੂੰ ਫਸਟ ਟਾਈਮ 'ਚ ਫਰਕ ਪੈ ਗਿਆ ਸੀਗਾ।
ਸਰ, ਤੁਹਾਡਾ ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਕਿੱਥੋਂ ਦੀ ਆਏ ਹੋ ਤੁਸੀਂ?
ਮਲੌਦ।
ਨਾਲ ਹੀ ਆਏ ਹੋ ਤੁਸੀਂ ਇਹਨਾਂ ਦੇ?
ਹਾਂਜੀ।
ਸੋ ਤੁਸੀਂ ਵੀ ਕਿਸੇ ਬਿਮਾਰੀ ਦਾ ਧਾਗਾ ਲੈਣ ਵਾਸਤੇ ਆਏ ਹੋ?
ਸ਼ੂਗਰ।
ਸ਼ੂਗਰ ਹੈ ਤੁਹਾਨੂੰ?
ਹਾਂਜੀ।
ਕਿੰਨੇ ਸਮੇਂ ਤੋਂ ਸ਼ੂਗਰ ਦੀ ਬਿਮਾਰੀ ਤੁਹਾਨੂੰ?
7-8 ਸਾਲ ਹੋ ਗਏ।
7-8 ਸਾਲ ਹੋ ਗਏ, ਫਰਕ ਨਹੀਂ ਪੈਂਦਾ। ਸੋ ਇੱਥੇ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਇੱਥੇ ਵੀ ਘਰਦਿਆਂ ਨੇ ਫੇਸਬੁੱਕ ਤੋਂ ਦੇਖਿਆ ਸੀਗਾ, ਕੁਛ ਇਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਸੀਗਾ।
ਜੀ ਜੀ।
ਫਿਰ ਉਸ ਕਰਕੇ ਫਿਰ ਸਾਨੂੰ ਅੱਜ ਅਸੀਂ ਬਾਬਾ ਜੀ ਨੂੰ ਫੋਨ ਕੀਤਾ, ਇਹਨਾਂ ਦਾ ਮੌਕਾ ਟਾਈਮ ਲੈ ਕੇ ਫਿਰ ਅਸੀਂ ਆਏ।
ਫਰਕ ਪੈਂਦਾ ਜਿਹੜੇ ਵੀ ਇੱਥੋਂ ਇਲਾਜ ਕਰਵਾ ਕੇ ਜਾਂਦੇ ਨੇ, ਜਿਵੇਂ ਤੁਸੀਂ ਦੱਸਿਆ ਕਿ ਰਿਸ਼ਤੇਦਾਰ ਆਏ ਸੀ?
ਹਾਂ, ਸੁਣਨ ਦੇ ਵਿੱਚ ਤਾਂ ਇਹੀ ਆ ਰਿਹਾ ਵੀ ਬਹੁਤ ਫਰਕ ਪੈਂਦਾ।
ਕਿੰਨੀ ਵਾਰ ਆਉਣਾ ਪੈਂਦਾ, ਇੱਕੋ ਵਾਰੀ?
ਇੱਕ ਵਾਰੀ ਤਕਰੀਬਨ ਕਿਹਾ ਇਹਨਾਂ ਨੇ, ਤਾਂ ਬਾਕੀ ਹੋਰ
ਜੀ।
ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ, 120 ਤੋਂ ਵੱਧ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਧਾਗੇ ਦੇ ਨਾਲ ਇਲਾਜ ਕਰ ਦਿੱਤਾ ਜਾਂਦਾ ਹੈ। ਕਹਿੰਦੇ ਨੇ ਕਿ ਇੱਥੇ ਬਖਸ਼ ਹੈ, ਜਿਨ੍ਹਾਂ ਨੂੰ ਡਾਕਟਰ ਆਪਰੇਸ਼ਨ ਦੱਸਦੇ ਨੇ ਜਾਂ ਫਿਰ ਡਾਕਟਰ ਜਵਾਬ ਦੇ ਦੇਣ ਕਿ ਇਸ ਬਿਮਾਰੀ ਦਾ ਹੱਲ ਨਹੀਂ ਹੋ ਪਾ ਰਿਹਾ, ਉਹਨਾਂ ਬਿਮਾਰੀਆਂ ਦਾ ਵੀ ਇੱਥੇ ਜਿਹੜਾ ਹੱਲ ਕੀਤਾ ਜਾਂਦਾ ਸਿਰਫ ਧਾਗੇ ਦੇ ਨਾਲ। ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ। ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ ਤੇ ਤੁਸੀਂ ਵੀ ਡਾਕਟਰਾਂ ਦੇ ਧੱਕੇ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਹੋ ਤੇ ਤੁਹਾਡੀ ਬਿਮਾਰੀ ਦਾ ਹੱਲ ਨਹੀਂ ਹੋ ਪਾ ਰਿਹਾ, ਤਾਂ ਇੱਕ ਵਾਰ ਇੱਥੇ ਆ ਕੇ ਧਾਗਾ ਜ਼ਰੂਰ ਪਵਾਇਓ। ਫ੍ਰੀ ਦੇ ਵਿੱਚ ਇਹਨਾਂ ਦੇ ਕੋਲੋਂ ਧਾਗਾ ਜਿਹੜਾ 10 ਵਜੇ ਤੋਂ ਲੈ ਕੇ 5 ਵਜੇ ਤੱਕ ਇੱਥੇ ਧਾਗਾ ਪਾਇਆ ਜਾਂਦਾ ਹੈ। ਕੈਮਰਾਮੈਨ ਸਾਹਿਲ ਦੇ ਨਾਲ ਦੀਪਕ ਕਤਿਆਲ, the city headlines.